ਗੁਰਮੁਖ ਪਿਆਰਿਓ, ਇੱਕ ਵਾਰੀ ਕੀ ਹੋਇਆ, ਕਿਸੇ ਰਸਤੇ ਤੋਂ ਇੱਕ ਸੰਤ ਫਕੀਰ ਜਾ ਰਹੇ ਸੀ। ਉਹਨਾਂ ਦੇ ਨਾਲ ਮਾਇਆ ਵੀ ਤੁਰਨ ਲੱਗੀ ਆ। ਜਦੋਂ ਮਾਇਆ ਨਾਲ ਤੁਰ ਰਹੀ ਆ, ਫਕੀਰ ਜੀ ਕਹਿੰਦੇ, ਮਾਇਆ ਤੂੰ ਕਿੱਥੇ ਜਾ ਰਹੀ ਆ? ਉਹਨੇ ਪਤਾ ਕੀ ਆਖਿਆ? ਕਹਿੰਦੀ, ਜਿੱਥੇ ਤੁਸੀਂ ਜਾਓਗੇ ਮੈਂ ਵੀ ਉੱਥੇ ਚਲੀ ਜਾਊਂਗੀ। ਫਕੀਰ ਨੇ ਆਖਿਆ, ਮੈਂ ਤਾਂ ਅਗਲੇ ਨਗਰ ਜਾ ਰਿਹਾ, ਉੱਥੋਂ ਦੇ ਲੋਕ ਬਹੁਤ ਜ਼ਿਆਦਾ ਕਹਿੰਦੇ ਪਰਮਾਤਮਾ ਦੇ ਰਸ ਵਿੱਚ ਭਿੱਜੇ ਹੋਏ ਆ, ਪਰਮਾਤਮਾ ਦਾ ਨਾਮ ਲੈਂਦੇ ਆ, ਪਰ ਹੁਣ ਉਹ ਨਗਰ ਵਿੱਚ ਕਾਲ ਪਿਆ ਹੋਇਆ, ਇਸ ਕਰਕੇ ਉੱਥੇ ਚੱਲੇ ਆ, ਪਰਮਾਤਮਾ ਦਾ ਨਾਮ ਲਵਾਂਗੇ, ਪਰਮਾਤਮਾ ਉੱਥੇ ਮਿਹਰ ਕਰਕੇ ਮੀਂਹ ਪਾ ਦੇਵੇ, ਲੋਕਾਂ ਦੇ ਘਰੇ ਅੰਨ ਹੋ ਜਾਊਗਾ, ਮੈਂ ਤਾਂ ਉੱਥੇ ਜਾਣਾ, ਤੂੰ ਦੱਸ ਕਿੱਥੇ ਜਾਣਾ? ਕਹਿੰਦੀ, ਜਿੱਥੇ ਤੁਸੀਂ ਜਾਓਗੇ ਮੈਂ ਵੀ ਉੱਥੇ ਚਲੀ ਜਾਊਂਗੀ। ਉਹਨਾਂ ਕਿਹਾ ਵੀ ਨਗਰ ਦੇ ਜਿਹੜੇ ਲੋਕ ਆ ਮੇਰਾ ਬੜਾ ਸਤਿਕਾਰ ਕਰਦੇ ਆ, ਉਹਨਾਂ ਹੁਣ ਜਦੋਂ ਨਾਮ ਜਪਿਆ ਕਰਨਾ, ਮਾਇਆ ਤੇਰੀ ਤਾਂ ਉੱਥੇ ਕੋਈ ਥਾਂ ਹੀ ਨਹੀਂ ਹੈਗੀ। ਉਹਨਾਂ ਐਵੇਂ ਕਹਿਤਾ ਮਾਇਆ ਨੂੰ, ਇਸ ਦਾ ਗੱਲ ਦਾ ਬੁਰਾ ਮਨਾਇਆ। ਮਾਇਆ ਕਹਿੰਦੀ, ਜੇ ਮੇਰੀ ਥਾਂ ਨਹੀਂ ਨਾ ਹੈਗੀ ਤਾਂ ਦੇਖੋ ਤੁਹਾਡੀ ਥਾਂ ਵੀ ਮੈਂ ਰਹਿਣ ਨਹੀਂ ਦੇਣੀ। ਮਾਇਆ ਨੇ ਮਨ ਦੇ ਵਿੱਚ ਇਹ ਗੱਲ ਕਹਿਤੀ ਆ। ਹੁਣ ਸੰਤ ਫਕੀਰ ਉਹ ਥਾਂ 'ਤੇ ਗਏ ਆ, ਫੱਕਰ ਬੰਦੇ ਸੀ, ਜਾ ਕੇ ਬਹਿ ਗਏ। ਲੋਕਾਂ ਨੇ ਮੱਥਾ ਟੇਕਿਆ, ਕੁਝ ਖਾਣ ਲਈ ਇੰਨਾ ਕੁ ਸੀਗਾ ਵਿਚਾਰਿਆਂ ਕੋਲੇ, ਉਹਨਾਂ ਦੇ ਦਿੱਤਾ। ਸ਼ਾਮ ਹੋਈ, ਉਹ ਨਗਰ ਵਿੱਚ ਇੱਕ ਗਰੀਬ ਜਿਹਾ ਬੰਦਾ ਸੀ। ਉਹਨੇ ਸੰਤਾਂ ਨੂੰ ਆਖਿਆ, ਤੁਸੀਂ ਸਾਡੇ ਘਰੇ ਠਹਿਰ ਜਾਓ। ਸੰਤਾਂ ਨੇ ਬੇਨਤੀ ਮੰਨੀ ਆ, ਉਹਦੀ ਜਿਹੜੀ ਝੌਂਪੜੀ ਉਹਦੇ ਵਿੱਚ ਰਹਿਣ ਲੱਗੇ ਆ। ਉੱਥੇ ਉਹ ਕੀ ਕਰਦੇ ਸੀ, ਜਦੋਂ ਪ੍ਰਸ਼ਾਦਾ ਬਣਾਉਣ ਲੱਗਦੇ ਸੀ, ਆਟੇ 'ਚ ਲੂਣ ਪਾ ਦਿੰਦੇ ਹੁੰਦੇ ਸੀ। ਆਟੇ 'ਚ ਲੂਣ ਪਾ ਕੇ ਪ੍ਰਸ਼ਾਦਾ ਲਿਆ ਕੇ ਫਕੀਰ ਜੀ ਨੂੰ ਦੇ ਦੇਣਾ। ਸੰਤਾਂ ਨੇ ਬੜੇ ਆਦਰ ਨਾਲ ਛਕ ਲੈਣਾ। ਰੋਜ਼ ਸਵੇਰੇ ਸ਼ਾਮ ਪਰਮਾਤਮਾ ਦਾ ਨਾਮ ਲੈਣਾ, ਨਾਲੇ ਅਰਦਾਸ ਕਰਨੀ, ਰੱਬ ਅੱਗੇ ਮੀਂਹ ਪਾ ਦਿਓ, ਮੀਂਹ ਵਰਸਾ ਦਿਓ, ਤਾਂ ਕਿ ਕਾਲ ਤੋਂ ਮੁਕਤੀ ਹੋ ਜੇ। ਕਹਿੰਦੇ ਮਾਇਆ ਜਦੋਂ ਹੁਣ ਦੇਖ ਰਹੀ ਆ ਵੀ ਉੱਥੇ ਸੰਤਾਂ ਦਾ, ਫਕੀਰਾਂ ਦਾ ਬੜਾ ਆਦਰ ਸਤਿਕਾਰ ਹੋ ਰਿਹਾ, ਤੇ ਜਦੋਂ ਦੁਪਹਿਰ ਜਦੋਂ ਸ਼ਾਮ ਜੀ ਹੋਈ, ਸਾਰੇ ਲੋਕ ਇਕੱਠੇ ਹੋਣ ਲੱਗੇ ਆ, ਮਾਇਆ ਨੇ ਆਪਦੀ ਖੇਡ ਵਰਤਾਤੀ। ਕਿਉਂਕਿ ਸਾਰੇ ਲੋਕ ਇਕੱਠੇ ਹੋ ਕੇ ਰੱਬ ਦਾ ਨਾਮ ਜਪਦੇ ਸੀ। ਮਾਇਆ ਕਹਿੰਦੀ, ਸਾਧੂ ਨੇ ਮੈਨੂੰ ਆਖਿਆ ਸੀ ਜਿੱਥੇ ਮੈਂ ਹੋਵਾਂ ਉੱਥੇ ਤੂੰ ਰਹਿ ਨਹੀਂ ਸਕਦੀ, ਇਹ ਮੈਂ ਕਰਕੇ ਦਿਖਾਊਂਗੀ। ਹੁਣ ਕੀ ਹੋਇਆ, ਉੱਥੇ ਜਿਹੜੀ ਮਾਇਆ ਹੈ ਉਹਨੇ ਔਰਤ ਦਾ ਰੂਪ ਧਾਰਨ ਕਰ ਲਿਆ ਤੇ ਇੱਕ ਬੁੱਢੀ ਮਾਈ ਦੇ ਘਰੇ ਗਈ। ਉਹ ਜਿੰਦਾ ਲਾ ਕੇ ਵਾਪਸ ਆ ਰਹੀ ਸੀ, ਆਖਿਆ ਮੈਨੂੰ ਪਾਣੀ ਪਿਆ ਦਿਓ। ਉਹਨੇ ਆਖਿਆ ਵੀ ਅਸੀਂ ਤਾਂ ਚੱਲੇ ਹਾਂ ਹੁਣ ਸਾਧ ਸੰਗਤ ਕਰਨ, ਵੀ ਤੂੰ ਅਗਲੇ ਘਰੋਂ ਪੀ ਲਾ। ਕਹਿਣ ਲੱਗੀ, ਨਹੀਂ ਮੈਂ ਤਾਂ ਪੀਣਾ ਹੀ ਪੀਣਾ ਹੈ। ਖਹਿੜੇ ਪੈ ਗਈ। ਉਹ ਫਿਰ ਬੀਬੀ ਨੇ, ਮਾਈ ਨੇ ਇਹਨੂੰ ਪਾਣੀ ਪਿਆਤਾ, ਪਾਣੀ ਦਾ ਕੌਲਾ ਲਿਆ ਕੇ ਦੇ ਦਿੱਤਾ ਤੇ ਨਾਲ ਇਹ ਵੀ ਆਖਿਆ ਕਿ ਪਾਣੀ ਪੀ ਕੇ ਕੌਲਾ ਇੱਥੇ ਹੀ ਰੱਖ ਦਿਓ। ਹੁਣ ਜਦੋਂ ਮਾਇਆ ਸੀਗੀ ਉਹਨੇ ਆਪਦੀ ਮਾਇਆ ਦਿਖਾ ਦਿੱਤੀ। ਪਾਣੀ ਤਾਂ ਪੀ ਲਿਆ, ਪਰ ਕੌਲਾ ਜਦੋਂ ਥੱਲੇ ਰੱਖਿਆ, ਉਹ ਕੌਲਾ ਜਿਹੜਾ ਆਮ ਸਧਾਰਨ ਤੋਂ ਕੌਲੇ ਤੋਂ ਉਹ ਬਣ ਗਿਆ ਸੋਨੇ ਦਾ।
ਹੁਣ ਜਦੋਂ ਮਾਈ ਵੇਖਦੀ ਆ ਜਿਹੜੀ ਸੰਗਤ ਕਰਨ ਚੱਲੀ ਆ, ਕਹਿਣ ਲੱਗੀ ਇਹ ਗੱਲ ਕੀ ਹੋ ਗਈ ਆ ਵੀ ਮੈਂ ਤਾਂ ਤੈਨੂੰ ਆ ਆਮ ਜਿਹਾ ਕੌਲਾ ਦਿੱਤਾ ਸੀ, ਪਰ ਇਹ ਕੌਲਾ ਸੋਨੇ ਦੇ ਕੌਲੇ ਵਿੱਚ ਕਿਵੇਂ ਬਦਲ ਗਿਆ? ਫਿਰ ਉਹ ਔਰਤ ਨੇ ਜਿਹੜੀ ਮਾਇਆ ਬਣੀ ਹੋਈ ਕਹਿਣ ਲੱਗੀ, ਮੈਂ ਜਿਹੜੇ ਵੀ ਗਲਾਸ, ਕੌਲੀ, ਭਾਂਡੇ 'ਚ ਵਰਤਦੀ ਹਾਂ ਨਾ, ਇਹਨਾਂ ਨੂੰ ਪਾਣੀ ਪੀਂਦੀ ਹਾਂ ਜਾਂ ਕੁਝ ਖਾਂਦੀ ਹਾਂ, ਉਹ ਸੋਨੇ 'ਚ ਬਦਲ ਜਾਂਦਾ ਹੈ। ਜਿਹਦੇ ਘਰੇ ਕੋਈ ਕੌਲਾ, ਕੋਈ ਚੀਜ਼ ਵਰਤਾਂ, ਉਹ ਘਰ ਵਿੱਚ ਮੈਂ ਉਹਨੂੰ ਹੀ ਦੇ ਜਾਂਦੀ ਹਾਂ, ਮੈਂ ਨਾਲ ਨਹੀਂ ਲੈ ਕੇ ਜਾਂਦੀ। ਹੁਣ ਉਹ ਬੀਬੀ ਦੇ ਮਨ ਵਿੱਚ ਮਾਈ ਦੇ ਲਾਲਚ ਆ ਗਿਆ, ਕਹਿੰਦੀ ਮੈਂ ਤੈਨੂੰ ਪ੍ਰਸ਼ਾਦਾ ਛਕਾਵਾਂ, ਵੀ ਸੰਗਤ ਦਾ ਕੀ ਆ, ਸੰਗਤ ਬਾਅਦ 'ਚ ਹੋ ਜੂਗੀ। ਥਾਲੀ, ਕੌਲੀ, ਗਲਾਸ, ਚਮਚਾ, ਉਹਨੇ ਸੋਚਿਆ ਵੀ ਸੋਨੇ ਦਾ ਹੋ ਜੂਗਾ। ਉਹਨੇ ਜਿੰਦਾ ਖੋਲ੍ਹਤਾ, ਆਖਿਆ ਆ ਜਾਓ ਜੀ ਮੇਰੇ ਘਰੇ ਪ੍ਰਸ਼ਾਦਾ ਛਕ ਕੇ ਜਾਇਓ। ਉਹਨੇ ਆਖਿਆ ਨਹੀਂ ਵੀ ਤੂੰ ਤਾਂ ਭਾਈ ਦੇਖ ਕਹਿ ਰਹੀ ਸੀ ਮੈਂ ਨਾਮ ਜਪਣ ਜਾਣਾ। ਹੁਣ ਮਾਇਆ ਉਹ ਮਾਈ ਨੂੰ ਕਹਿ ਰਹੀ ਆ ਪਹਿਲਾਂ ਤੂੰ ਆਪਦਾ ਕੰਮ ਕਰਕੇ ਆ, ਨਾਮ ਜਪ ਕੇ ਆ, ਮੈਂ ਇੱਥੇ ਤੈਨੂੰ ਖੜ੍ਹੀ ਉਡੀਕਦੀ ਹਾਂ, ਬਾਅਦ ਵਿੱਚ ਤੂੰ ਮੈਨੂੰ ਆ ਕੇ ਪ੍ਰਸ਼ਾਦਾ ਛਕਾ ਦੇਈਂ। ਹੁਣ ਜਦੋਂ ਵਾਰ-ਵਾਰ ਆਖਿਆ ਤੇ ਉਹਨੂੰ ਜਾਣਾ ਪਿਆ ਮਾਈ ਨੂੰ। ਮਾਈ ਆ ਗਈ ਸੰਗਤ ਵਿੱਚ, ਅਤੇ ਸੰਗਤ ਵਿੱਚ ਆਵੇ, ਉੱਥੇ ਰੱਬ ਦੀ ਗੱਲ ਹੋਵੇ, ਭਜਨ ਕੀਰਤਨ ਹੋਵੇ, ਪਰ ਮਾਈ ਜਿਹੜੀ ਉਹਨੂੰ ਚੈਨ ਕਿੱਥੇ, ਉਹਨੂੰ ਤਾਂ ਛੇਤੀ ਸੀ, ਕਾਹਲ ਸੀ, ਮੈਂ ਛੇਤੀ ਜਾਵਾਂ ਘਰੇ ਉਹਨੂੰ ਪ੍ਰਸ਼ਾਦਾ ਛਕਾਵਾਂ। ਹੁਣ ਉਹਦਾ ਮਨ ਬੇਚੈਨ ਹੋ ਗਿਆ, ਇਉਂ ਸੀ ਵੀ ਛੇਤੀ ਸਮਾਪਤੀ ਹੋਵੇ, ਭੱਜਾਂ ਘਰ ਵੱਲ ਨੂੰ। ਮਾਇਆ ਖਿੱਚ ਰਹੀ ਸੀ ਉਹਨੂੰ। ਹੁਣ ਬੈਠਿਆ ਵੀ ਨਹੀਂ ਸੀ ਜਾਂਦਾ ਸਹੀ ਤਰੀਕੇ ਨਾਲ। ਇੱਕ ਨਾਲ ਦੀ ਬੀਬੀ ਨੇ ਪੁੱਛ ਲਿਆ ਵੀ ਅੱਜ ਤੈਨੂੰ ਕੀ ਹੋਇਆ, ਅੱਗੇ ਤੂੰ ਸੰਗਤ ਵਿੱਚ ਬਹੁਤ ਟਿਕਾਅ ਨਾਲ ਬਹਿੰਦੀ ਆ, ਅੱਜ ਤੇਰੀ ਸਿਹਤ ਤਾਂ ਠੀਕ ਆ। ਉਹਨੇ ਫਿਰ ਦੱਸਤੀ ਗੱਲ, ਕਹਿੰਦੀ ਅਸਲ ਵਿੱਚ ਗੱਲ ਪਤਾ ਕੀ ਹੈ, ਆਪਣੇ ਨਗਰ 'ਚ ਇੱਕ ਔਰਤ ਆਈ ਆ, ਉਹਨੂੰ ਜਿਹੜਾ ਵੀ ਕੋਈ ਖਾਣਾ ਪ੍ਰਸ਼ਾਦਾ ਛਕਾ ਦੇਵੇ, ਖਾਣ ਤੋਂ ਬਾਅਦ ਭਾਂਡੇ ਸੋਨੇ ਦੇ ਹੋ ਜਾਂਦੇ ਆ ਅਤੇ ਉਹ ਫਿਰ ਉਸੇ ਘਰ ਵਿੱਚ ਹੀ ਛੱਡ ਜਾਂਦੀ ਆ, ਨਾਲ ਨਹੀਂ ਲੈ ਕੇ ਜਾਂਦੀ। ਤਾਂ ਮੇਰਾ ਮਨ ਨਹੀਂ ਲੱਗਦਾ ਪਿਆ, ਕਿਉਂਕਿ ਹੁਣ ਉਹ ਮੈਨੂੰ ਉਡੀਕ ਰਹੀ ਆ ਅਤੇ ਮੈਂ ਉਹਦੇ ਕੋਲ ਜਾ ਕੇ ਉਹਨੂੰ ਪ੍ਰਸ਼ਾਦਾ ਛਕਾਉਣਾ ਹੈ। ਇਹ ਕਹਿੰਦੇ ਸਾਰ ਹੀ ਇੱਕ ਕੋਲ ਗੱਲ ਗਈ, ਦੂਜੇ ਕੋਲ, ਤੀਜੇ ਕੋਲ, ਸਾਰਿਆਂ ਕੋਲ ਕਰਦੀ ਕਰਦੀ ਗੱਲ ਪਹੁੰਚ ਗਈ ਵੀ ਆਪਣੇ ਨਗਰ ਵਿੱਚ ਇੱਕ ਬੀਬੀ ਆਈ ਆ, ਔਰਤ ਆਈ ਆ। ਸਾਰੇ ਕਾਹਲੀ ਨਾਲ ਉੱਠ ਕੇ ਆਏ ਆ ਅਤੇ ਕਹਿਣ ਲੱਗੇ ਵੀ ਅਸੀਂ ਪ੍ਰਸ਼ਾਦਾ ਛਕਾਉਣਾ, ਅਸੀਂ ਪ੍ਰਸ਼ਾਦਾ ਛਕਾਉਣਾ। ਪ ਕਹਿਣ ਦਾ ਭਾਵ ਇਹ ਆ ਵੀ ਸਾਰੇ ਕਹਿੰਦੇ ਮਾਇਆ ਸਾਡੇ ਘਰੇ ਹੀ ਪ੍ਰਸ਼ਾਦਾ ਛਕ ਲਵੇ। ਬੜੇ ਪਕਵਾਨ ਬਣਾਏ। ਹੁਣ ਕੌਣ ਨਹੀਂ ਚਾਹੂਗਾ ਵੀ ਮੇਰੇ ਘਰ ਵਿੱਚ ਮਾਇਆ ਆ ਕੇ ਪ੍ਰਸ਼ਾਦਾ ਛਕੇ। ਐਸੀ ਬੀਬੀ ਜਿਹੜੀ ਖਾਣ ਤੋਂ ਬਾਅਦ ਸੋਨੇ ਦੇ ਬਰਤਨ ਬਣਾ ਦਿੰਦੀ ਹੈ ਅਤੇ ਘਰ ਵਿੱਚ ਹੀ ਛੱਡ ਜਾਂਦੀ ਹੈ। ਹਰ ਕੋਈ ਚਾਹੁੰਦਾ ਸੀ। ਲੱਗੇ ਸਾਰੇ ਤਿਆਰੀ ਕਰਨ ਅਤੇ ਉਹ ਮਾਈ ਵੀ ਭੱਜ ਕੇ ਘਰੇ ਆਉਂਦੀ ਹੈ ਅਤੇ ਦੇਖਦੀ ਆ ਵੀ ਕਿਤੇ ਚਲੀ ਨਾ ਜਾਵੇ ਉਹ ਔਰਤ। ਉਹ ਮਾਇਆ ਉੱਥੇ ਹੀ ਖੜ੍ਹੀ ਉਹਦੇ ਦਰਵਾਜ਼ੇ 'ਤੇ। ਉਹਨੂੰ ਅੰਦਰ ਲਗਾਈ, ਪ੍ਰਸ਼ਾਦਾ ਛਕਾਇਆ, ਹੋਇਆ ਉਸੇ ਤਰ੍ਹਾਂ ਭਾਂਡੇ ਜਿਹੜੇ ਸੋਨੇ ਦੇ ਬਣ ਗਏ। ਬੜੀ ਖੁਸ਼ ਹੋਈ। ਸਾਰੇ ਨਗਰ ਵਿੱਚ ਗੱਲ ਫੈਲ ਗਈ। ਹੁਣ ਕੋਈ ਵੀ ਘਰ ਇਹੋ ਜਿਹਾ ਨਹੀਂ ਸੀ ਬਚਿਆ ਜਿੱਥੇ ਗੱਲ ਗਈ ਨਾ ਹੋਵੇ। ਜਦੋਂ ਗੱਲ ਪਹੁੰਚ ਗਈ, ਕੋਈ ਸਵੇਰੇ, ਕੋਈ ਦੁਪਹਿਰੇ, ਕੋਈ ਰਾਤ ਨੂੰ ਉਹ ਮਾਈ ਨੂੰ ਪ੍ਰਸ਼ਾਦੇ ਲਈ ਲੈ ਕੇ ਜਾਂਦਾ ਹੈ ਉਹ ਬੀਬੀ ਨੂੰ। ਅਤੇ ਹੁਣ ਹੌਲੀ ਹੌਲੀ ਇਹ ਜਿਹੜੀ ਹੈ ਨਾ ਕਹਾਣੀ ਬਣ ਗਈ ਵੀ ਇਹ ਭਾਂਡਿਆਂ 'ਚ ਜਿਨ੍ਹਾਂ 'ਚ ਖਾਂਦੀ ਆ ਸੋਨੇ ਦੇ ਹੋ ਜਾਂਦੇ ਆ। ਇੱਕ ਗਰੀਬ ਜਿਹਾ ਉੱਥੇ ਕਿਸਾਨ ਸੀ, ਉਹਨੇ ਸੰਤਾਂ ਨੂੰ, ਮਹਾਂਪੁਰਖਾਂ ਨੂੰ ਜਿਹਨੇ ਘਰ ਵਿੱਚ ਰੱਖਿਆ ਸੀਗਾ, ਉਹਦੀ ਪਤਨੀ ਵੀ ਕਹਿੰਦੀ ਆਪਾਂ ਵੀ ਮਾਇਆ ਨੂੰ ਘਰ ਲੈ ਕੇ ਆਈਏ, ਪ੍ਰਸ਼ਾਦਾ ਛਕਾਈਏ, ਆਪਣੀ ਵੀ ਥਾਲੀ ਸੋਨੇ ਦੀ ਹੋ ਜੂਗੀ। ਹੁਣ ਮਹਾਂਪੁਰਖ ਉੱਥੇ ਰਹਿ ਰਹੇ ਆ, ਆਟੇ 'ਚ ਲੂਣ ਪਾ ਪਾ ਕੇ ਉਹ ਛਕਾ ਰਹੇ ਆ। ਉਹ ਕਹਿਣ ਲੱਗਾ, ਭਗਵਾਨੇ, ਆਪਣੇ ਕੋਲ ਉਨਾ ਕੀ ਅੰਨ ਹੁੰਦਾ ਜਿੰਨਾ ਸੰਤ ਫਕੀਰ ਜੀ ਛਕਦੇ ਆ, ਆਪਾਂ ਦੋਵੇਂ ਜਾਣੇ ਛਕਦੇ ਆ, ਆਪਾਂ ਹੁਣ ਹੋਰ ਬੰਦੇ ਨੂੰ ਕਾਹਤੋਂ ਲੈ ਕੇ ਆਉਣਾ ਜਾਂ ਬੀਬੀ ਨੂੰ, ਇਹ ਸਾਧੂ ਸੰਤ ਆਏ ਆ, ਰੱਬ ਦੀ ਕਥਾ ਕਰਦੇ ਆ, ਚੰਗੀ ਗੱਲ ਆ, ਵੀ ਚੱਲ ਤੂੰ ਛੱਡ ਉਹਨਾਂ ਗੱਲਾਂ ਨੂੰ, ਉਹ ਚੱਕਰਾਂ 'ਚ ਨਾ ਪੈ। ਕਹਿਣ ਲੱਗੀ ਤੁਸੀਂ ਇਉਂ ਕਰੋ, ਉਹ ਨਾ ਸੰਤਾਂ ਨੂੰ ਬਾਹਰ ਕੱਢ ਦਿਓ ਇੱਥੋਂ, ਆਪਾਂ ਇਹਨਾਂ ਸੰਤਾਂ ਤੋਂ ਕੀ ਕਰਾਉਣਾ, ਆਪਾਂ ਨੂੰ ਤਾਂ ਬੀਬੀ ਚਾਹੀਦੀ ਆ ਜਿਹੜੀ ਭੋਜਨ ਖਾਵੇ ਤੇ ਭਾਂਡੇ ਸੋਨੇ ਦੇ ਹੋ ਜਾਣ, ਤੇ ਇਹਦੇ ਵੰਡੇ ਦਾ ਭੋਜਨ ਆਪਾਂ ਉਹਨੂੰ ਛਕਾ ਦਿਆ ਕਰਾਂਗੇ। ਇਸ ਤਰ੍ਹਾਂ ਖਹਿੜੇ ਪੈ ਗਈ ਉਹ ਬੀਬੀ। ਹੁਣ ਔਰਤ ਦੀ ਜਿਹੜੀ ਜਿੱਦ ਹੁੰਦੀ ਆ, ਉਹ ਲੜੇ ਰੋਜ਼, ਹਾਰ ਕੇ ਥੱਕ ਕੇ ਵਿਚਾਰਾ ਮਜਬੂਰ ਹੋ ਗਿਆ ਗਰੀਬ ਬੰਦਾ, ਸਾਧੂ ਸੰਤਾਂ ਕੋਲ ਚਲਾ ਗਿਆ ਤੇ ਆਖਿਆ ਜੀ ਤੁਸੀਂ ਨਾ ਸਾਡੇ ਘਰ ਵਿੱਚੋਂ ਹੁਣ ਬਾਹਰ ਚਲੇ ਜਾਓ, ਵੀ ਇੰਨੀ ਕੁ ਸੇਵਾ ਅਸੀਂ ਕਰ ਸਕਦੇ ਸੀਗੇ, ਕਿਰਪਾ ਕਰੋ, ਘਰ ਵਿੱਚ ਕਲੇਸ਼ ਪੈਣ ਲੱਗ ਗਿਆ ਹੈ। ਇਹ ਪਿੰਡ ਦੇ ਬਾਹਰ-ਬਾਹਰ ਇੱਕ ਕੁੱਲੀ ਬਣੀ ਹੋਈ ਆ, ਪਹਿਲਾਂ ਵੀ ਕਈ ਸਾਧੂ ਸੰਤ ਉਹਦੇ ਵਿੱਚ ਆ ਕੇ ਰਹਿੰਦੇ ਸੀ, ਤੁਸੀਂ ਉੱਥੇ ਰੁਕ ਜਾਇਓ, ਪਿੰਡ ਦੇ ਲੋਕ ਤੁਹਾਨੂੰ ਪ੍ਰਸ਼ਾਦਾ ਦੇ ਜਿਆ ਕਰਨਗੇ, ਕੋਈ ਨਾ ਕੋਈ ਤਾਂ ਆਇਆ ਕਰੇਗਾ ਹੀ, ਪਰ ਹੁਣ ਮੈਂ ਆਪ ਜੀ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਉਦੋਂ ਫਿਰ ਸੰਤਾਂ ਨੇ ਆਖਿਆ ਵੀ ਆਪਣੀ ਤਾਂ ਗੱਲ ਹੋਈ ਸੀ ਵੀ ਤੂੰ ਕਹਿ ਕੇ ਮੁੱਕਰਨਾ ਵੀ ਮੈਂ ਮਹੀਨਾ ਇਹ ਨਗਰ 'ਚ ਕਥਾ ਕਰਨੀ ਆ, ਮਹੀਨਾ ਤੇਰੇ ਘਰ ਵਿੱਚ ਹੀ ਰਹਿਣਾ, ਤੂੰ ਆਪਦੇ ਬਚਨਾਂ ਤੋਂ ਮੁੱਕਰ ਨਹੀਂ ਸਕਦਾ। ਕਹਿੰਦਾ ਜੀ ਮੇਰੀ ਪਤਨੀ ਉਹ ਜਿਵੇਂ ਚਾਹੁੰਦੀ ਆ ਨਾ ਉਹ ਕਰਕੇ ਹੀ ਰਹਿੰਦੀ ਆ, ਸਾਡੇ ਘਰ ਵਿੱਚ ਤਿੰਨ ਜਾਣਿਆਂ ਜੋਗੀ ਰੋਟੀ ਹੁੰਦੀ ਆ ਰੋਜ਼, ਤੇ ਇੱਕ ਇੱਕ ਅਸੀਂ ਖਾ ਲੈਂਦੇ ਹਾਂ, ਇੱਕ ਤੁਹਾਨੂੰ ਦੇ ਦਿੰਦੇ ਹਾਂ। ਹੁਣ ਨਗਰ 'ਚ ਕੋਈ ਬੀਬੀ ਆਈ ਆ, ਉਹ ਸੋਨੇ ਦੇ ਭਾਂਡੇ ਬਣਾ ਦਿੰਦੀ ਆ, ਜਿਹੜੇ ਘਰ ਵਿੱਚ ਪ੍ਰਸ਼ਾਦਾ ਛਕਦੀ ਆ। ਮੇਰੀ ਪਤਨੀ ਨੂੰ ਇਉਂ ਹੋ ਗਿਆ ਵੀ ਉਹ ਸਾਡੇ ਘਰੇ ਆ ਕੇ ਪ੍ਰਸ਼ਾਦਾ ਛਕੇ, ਗਰੀਬੀ ਕੱਟੀ ਜਾਊਗੀ, ਤਾਂ ਕਰਕੇ ਨਾ ਲੜਾਈ ਹੁੰਦੀ ਆ। ਇਸ ਕਰਕੇ ਸੰਤ ਫਕੀਰ ਜੀ ਤੇ ਤੁਸੀਂ ਹੁਣ ਚਲੇ ਜਾਓ, ਨਹੀਂ ਤਾਂ ਮੈਨੂੰ ਵੀ ਘਰੋਂ ਕੱਢ ਦੂਗੀ। ਹੁਣ ਦੇਖੋ ਸਾਧ ਸੰਗਤ ਜੀ, ਮਾਇਆ ਨੇ ਕਿਵੇਂ ਆਪਦੇ ਰੰਗ ਦਿਖਾ ਦਿੱਤੇ ਆ। ਇੱਕ ਸਾਧੂ ਸੰਤਾਂ ਨੇ ਆਖਿਆ, ਭਾਈ ਤੇਰੇ ਘਰ ਵਿੱਚੋਂ ਜਦੋਂ ਅਸੀਂ ਆਟੇ ਦੇ ਵਿੱਚ ਲੂਣ ਪਾ ਕੇ ਬਣਿਆ ਪ੍ਰਸ਼ਾਦਾ ਛਕਦੇ ਸੀ, ਉਹ ਰੋਟੀ ਭਾਵੇਂ ਇੱਕ ਹੀ ਹੁੰਦੀ ਸੀ, ਅਸੀਂ ਬਹੁਤ ਅਸੀਸਾਂ ਦਿੰਦੇ ਸੀ, ਤੁਹਾਡੀ ਗਰੀਬੀ ਕੱਟੀ ਜਾਣੀ ਸੀ, ਸਮਾਂ ਪਾ ਕੇ ਚੜ੍ਹਦੀ ਕਲਾ ਹੋ ਜਾਣੀ ਸੀ। ਧਨ ਦੀ ਪ੍ਰਾਪਤੀ ਦਾ ਸਭ ਤੋਂ ਵੱਡਾ ਸਾਧਨ ਵੀ ਇਹੀ ਸੀਗਾ, ਜੋ ਤੂੰ ਆਪ ਹੀ ਠੁਕਰਾ ਦਿੱਤਾ ਹੈ। ਥੋੜ੍ਹੇ ਦਿਨ ਲੱਗਣੇ ਸੀ, ਕੋਈ ਵਿਧ ਬਣ ਜਾਣੀ ਸੀ, ਪਰਮਾਤਮਾ ਨੇ ਇਹ ਪਿੰਡ ਵਿੱਚ ਵੀ ਕਿਰਪਾ ਹੋ ਜਾਣੀ ਸੀ ਬਹੁਤ, ਪਰ ਇਹ ਮਾਇਆ ਨੇ ਆਪਣਾ ਰੰਗ ਦਿਖਾ ਦਿੱਤਾ। ਤਾਂ ਫਿਰ ਜਦੋਂ ਸੰਤਾਂ ਨੂੰ ਬਾਹਰ ਕੱਢਿਆ, ਉਹ ਗਰੀਬ ਕਿਸਾਨ ਦੀ ਘਰਵਾਲੀ, ਉਹ ਗਰੀਬ ਬੰਦੇ ਦੀ ਘਰਵਾਲੀ ਨੇ ਉਹ ਬੀਬੀ ਨੂੰ ਘਰੇ ਬੁਲਾਇਆ, ਮਾਇਆ ਨੂੰ ਪ੍ਰਸ਼ਾਦਾ ਛਕਾਇਆ, ਤੇ ਉਹ ਜੋ ਥਾਲ ਸੀ, ਉਹ ਜੋ ਭਾਂਡੇ ਸੀ, ਬਰਤਨ ਸੀ, ਉਹ ਸੋਨੇ ਦੇ ਹੋ ਗਏ। ਬੜੀ ਖੁਸ਼ ਹੋਈ।
ਕਹਿਣ ਲੱਗੀ, ਇੰਨੀ ਖੁਸ਼ੀ, ਸਾਧੂਆਂ ਸੰਤਾਂ ਨੂੰ ਛਕਾ ਕੇ ਕੀ ਮਿਲਿਆ? ਦੇਖੋ ਇਹੋ ਜਿਹੀ ਬੀਬੀ ਕਲਾਵਾਨ ਆ, ਭਾਂਡੇ ਜਿਹੜੇ ਸਾਰੇ ਸੋਨੇ ਦੇ ਹੋ ਗਏ। ਹੁਣ ਸੰਤਾਂ ਨੇ ਆਖਿਆ ਸੀ, ਚਲੋ ਮੈਨੂੰ ਤਾਂ ਘਰੋਂ ਤੁਸੀਂ ਕੱਢ ਦਿੱਤਾ, ਪਰ ਅਸਲ ਵਿੱਚ ਗੱਲ ਪਤਾ ਕੀ ਹੈ, ਜਦੋਂ ਸਾਧੂ ਸੰਤ ਪ੍ਰਸ਼ਾਦਾ ਛਕਦੇ ਆ, ਉਹ ਦਿੰਦੇ ਅਸੀਸਾਂ। ਜਦੋਂ ਆਪਾਂ ਕਿਸੇ ਨੂੰ ਘਰ ਵਿੱਚ ਦਾਲ ਨਾ ਹੋਵੇ, ਰੋਟੀ ਨਾ ਹੋਵੇ, ਲੂਣ ਨਾਲ ਹੀ ਭਾਵੇਂ ਪ੍ਰਸ਼ਾਦਾ ਛਕਾ ਦਈਏ, ਆਟੇ ਵਿੱਚ ਲੂਣ ਪਾ ਕੇ ਨਾ ਪਰੌਠਾ ਬਣਾ ਕੇ ਛਕਾ ਦਈਏ ਨਾ, ਅਸੀਸ ਉਹਦੇ ਢਿੱਡੋਂ ਨਿਕਲਦੀ ਆ। ਆਹ ਚੀਜ਼ ਦਾਨ ਕਰਨ ਦੇ ਨਾਲ ਨਾ ਬਹੁਤ ਵੱਡਾ ਫਲ ਮਿਲਦਾ ਬੰਦੇ ਨੂੰ, ਖਾਲੀ ਨਹੀਂ ਮੋੜਨਾ ਚਾਹੀਦਾ। ਪਰ ਹੁਣ ਉਹ ਨਗਰ ਦੇ ਵਿੱਚ ਉਹ ਬੀਬੀ ਜਿਹੜੀ ਆ, ਉਹ ਛਲ ਕਪਟ ਨਾਲ ਆਈ ਹੋਈ ਆ। ਨਗਰ ਦੇ ਲੋਕਾਂ ਦੇ ਭਾਂਡੇ ਸੋਨੇ ਦੇ ਕਰੀ ਜਾਂਦੀ ਆ, ਉਹ ਕਪਟ ਨਾਲ ਆਉਂਦੀ ਆ। ਅਤੇ ਸੰਤਾਂ ਨੇ ਆਖਿਆ ਸੀ, ਜੇ ਤਾਂ ਮਿਹਨਤ ਨਾਲ ਆਵੇ ਨਾ ਮਾਇਆ ਟਿਕ ਜਾਂਦੀ ਹੁੰਦੀ ਆ, ਪਰ ਜੇ ਛਲ ਕਪਟ ਨਾਲ ਧੋਖੇ ਨਾਲ ਆਪਾਂ ਲੈ ਕੇ ਆਈਏ ਨਾ ਘਰੇ, ਟਿਕਦੀ ਨਹੀਂ। ਹੁਣ ਜਦੋਂ ਇਸ ਤਰ੍ਹਾਂ ਹੋਈ ਉੱਥੇ ਗੱਲ, ਨਗਰ ਦੀ ਗੱਲ ਬਾਹਰ ਫੈਲ ਗਈ, ਲੁਟੇਰਿਆਂ ਤੱਕ ਪਹੁੰਚ ਗਈ। ਲੁਟੇਰਿਆਂ ਨੂੰ ਪਤਾ ਲੱਗਾ ਵੀ ਇਹ ਨਗਰ ਵਿੱਚ ਸਾਰੇ ਘਰਾਂ ਦੇ ਭਾਂਡੇ ਸੋਨੇ ਦੇ ਹੋ ਗਏ। ਲੁਟੇਰੇ ਰਾਤ ਨੂੰ ਆਏ, ਸਾਰਿਆਂ ਦੇ ਘਰਾਂ 'ਚੋਂ ਉਹਨਾਂ ਨੂੰ ਨਾ ਮਾਰ ਕੁੱਟ ਕੇ, ਉਹਨਾਂ ਨੂੰ ਮਾਰ ਕੁਟਾਈ ਕਰਕੇ ਡੂੰਘੀਆਂ ਸੱਟਾਂ, ਕਈਆਂ ਦੇ ਜ਼ਖਮ ਵੀ ਲੱਗੇ, ਸਾਰੇ ਭਾਂਡੇ ਲੈ ਗਏ। ਲੋਕ ਹਾਹਾਕਾਰ ਕਰਨ, ਹਾਏ ਹਾਏ ਕਰਨ ਅਤੇ ਸੰਤ ਫਕੀਰ ਕੋਲ ਆ ਕੇ ਕਹਿੰਦੇ, ਫਕੀਰ ਜੀ ਸਾਨੂੰ ਮਾਫ ਕਰ ਦਿਓ, ਇਸ ਕਰਕੇ ਨਾ ਵੀ ਅਸੀਂ ਤੁਹਾਡੀ ਕਦਰ ਨਹੀਂ ਕੀਤੀ ਪਿੰਡ ਵਾਲਿਆਂ ਨੇ, ਜੇ ਉਹਨੇ ਕੱਢਿਆ ਸੀ ਅਸੀਂ ਤੁਹਾਨੂੰ ਲੈ ਆਉਂਦੇ, ਚੰਗੀ ਭਲੀ ਸੰਗਤ ਇੱਥੇ ਹੁੰਦੀ ਸੀ, ਪਤਾ ਨਹੀਂ ਕੀ ਹੋ ਗਿਆ ਸਾਡੇ ਦਿਮਾਗ ਨੂੰ, ਸੋਨੇ ਦੇ ਵਿੱਚ ਹੀ ਮਨ ਜਿਹੜਾ ਨਾ ਉਹ ਲੱਗਾ ਹੋਇਆ। ਇੱਕ ਗੱਲ ਯਾਦ ਰੱਖਿਓ, ਸੰਤਾਂ ਨੇ ਆਖਿਆ, ਤੁਹਾਡੇ ਘਰੋਂ ਜੇ ਕਿਸੇ ਭੁੱਖੇ ਨੇ ਢਿੱਡ ਭਰ ਲਿਆ, ਜਿਹੜਾ ਅੰਨ ਆ ਨਾ, ਅੰਨ ਦਾ ਦਾਨ ਸਭ ਤੋਂ ਵੱਡਾ ਦਾਨ ਆ। ਉਹ ਧਨ ਦੀ ਪ੍ਰਾਪਤੀ ਜਿਹੜੀ ਆ ਨਾ, ਸਭ ਤੋਂ ਵੱਡੀ ਚੀਜ਼ ਜਿਹਨੂੰ ਆਪਾਂ ਮੰਨਦੇ ਹਾਂ, ਮਿਲਦੀ ਇਸੇ ਕਰਕੇ ਆ। ਭੁੱਖੇ ਨੂੰ ਪ੍ਰਸ਼ਾਦਾ ਛਕਾਈਏ, ਅਨੰਤ ਗੁਣਾ ਹੋ ਕੇ ਉਹ ਚੀਜ਼ ਵਾਪਸ ਆਉਂਦੀ ਹੈ। ਜਿਹਨੇ ਵੀ ਜ਼ਿੰਦਗੀ ਵਿੱਚ ਪੈਸਾ ਕਮਾਉਣਾ, ਉਹ ਲੋਕਾਂ ਦੀ ਮਦਦ ਕਰਨੀ ਆਰੰਭ ਕਰ ਦਿਓ, ਦਸਵੰਧ ਦੇਣਾ ਆਰੰਭ ਕਰ ਦਿਓ। ਜੇ ਸੌ ਰੁਪਈਆ ਨਾ, ਦਸ ਹੀ ਭਲਾਂ ਦੀ ਦੇ ਦਿਓ, ਉਹ ਵੀ ਕਬੂਲ ਹੋ ਜਾਣਗੇ। ਅਤੇ ਤੁਸੀਂ ਮਾਇਆ ਨੂੰ ਕਹਿੰਦੇ ਹੋ, ਮਾਇਆ ਤਾਂ ਤੁਹਾਡੇ ਘਰੇ ਆਵੇਗੀ ਅਤੇ ਟਿਕੇਗੀ ਵੀ, ਪਰ ਛਲ ਕਪਟ ਨਾਲ ਮਾਇਆ ਜਿਹੜੀ ਆਉਂਦੀ ਆ, ਇਹ ਟਿਕਦੀ ਨਹੀਂ ਹੁੰਦੀ। ਇਹ ਤਾਂ ਪਹਿਲਾਂ ਪਹਿਲਾਂ ਲੱਗਦਾ ਬੰਦੇ ਦੀ ਚੜ੍ਹਾਈ ਹੋ ਗਈ, ਪਰ ਬਾਅਦ ਵਿੱਚ ਸਭ ਕੁਝ ਮਲੀਆ ਮੇਟ ਕਰ ਜਾਂਦੀ ਹੈ। ਇਸ ਕਰਕੇ ਉੱਥੇ ਫਿਰ ਸਾਰਿਆਂ ਨੇ ਜਦੋਂ ਸੰਗਤ ਕੀਤੀ, ਰੱਬ ਦਾ ਨਾਂ ਲਿਆ, ਉਹ ਪਿੰਡ ਵਿੱਚ ਵਰਖਾ ਵੀ ਹੋਈ, ਕਾਲ ਵੀ ਜਿਹੜਾ ਪਿਆ ਹੋਇਆ ਸੀਗਾ ਉਹ ਵੀ ਦੂਰ ਹੋ ਗਿਆ, ਅੰਨ ਤੇ ਧਨ ਦੀਆਂ ਲਹਿਰਾਂ ਹੋ ਗਈਆਂ। ਸੰਤ ਫਕੀਰ ਜੀ ਫਿਰ ਉੱਥੋਂ ਚਲੇ ਆ ਗਏ। ਹੁਣ ਮਾਇਆ ਨੂੰ ਵੀ ਪਤਾ ਲੱਗ ਗਿਆ ਵੀ ਜਿਹੜਾ ਮਿਹਨਤ ਕਰਕੇ ਪਰਮਾਤਮਾ ਦਾ ਨਾਮ ਲੈ ਕੇ ਮੈਨੂੰ ਹਾਸਲ ਕਰਦਾ, ਉੱਥੇ ਹੀ ਮੇਰਾ ਟਿਕਾਣਾ ਹੁੰਦਾ, ਨਹੀਂ ਤਾਂ ਮੈਂ ਦਰ ਦਰ 'ਤੇ ਭਟਕਦੀ ਰਹਿੰਦੀ ਹਾਂ। ਸੰਗਤ ਜੀ, ਸਿੱਖਿਆ ਇਹ ਮਿਲਦੀ ਆ ਬਹੁਤ ਵੱਡੀ, ਸੱਚੀ ਸੁੱਚੀ ਕਿਰਤ ਕਰਨੀ ਚਾਹੀਦੀ ਆ ਅਤੇ ਉਹ ਜਿਹੜਾ ਪੈਸਾ ਖੜ੍ਹਦਾ ਹੈ, ਟਿਕਦਾ ਨਹੀਂ, ਤਾਂ ਮਾਇਆ ਆਉਂਦੀ ਆ ਅਤੇ ਗਲਤ ਪਾਸੇ ਪੈਸੇ ਲੱਗ ਜਾਂਦੇ ਆ।
ਜਾਂ ਕੋਈ ਜਵਾਕ ਔਲਾਦ ਵਿਗੜ ਜਾਂਦੀ ਆ, ਜਾਂ ਕੋਈ ਬੱਚਾ ਨਸ਼ੇ 'ਚ ਪੈ ਜਾਊਗਾ ਜੇ ਆਪਾਂ ਰਿਸ਼ਵਤ ਲੈ ਕੇ ਪੈਸੇ ਕਮਾਵਾਂਗੇ। ਬੜੇ ਲੋਕ ਤੁਸੀਂ ਦੇਖੇ ਹੋਣਗੇ, ਪਹਿਲਾਂ ਚੜ੍ਹਦੀ ਕਲਾ ਹੋ ਗਈ ਉਹਨਾਂ ਦੀ, ਠੱਗੀਆਂ ਮਾਰੀਆਂ, ਅੱਜ ਉਹਨਾਂ ਦਾ ਦੇਖੋ ਕੀ ਹਾਲ ਆ, ਬੁਰਾ ਹਾਲ ਆ ਘਰ ਦਾ ਸਾਰੇ ਦਾ। ਮੈਂ ਖੁਦ ਦੇਖਿਆ ਹੈ, ਤੁਸੀਂ ਵੀ ਜ਼ਰੂਰ ਦੇਖਿਆ ਹੋਵੇਗਾ, ਕਿਉਂਕਿ ਬਾਬੇ ਦੇ ਬਚਨ ਝੂਠੇ ਨਹੀਂ ਹੋ ਸਕਦੇ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਗੁਰਮੁਖ ਪਿਆਰਿਓ, ਜਿੰਨੇ ਵੀ ਸਾਧੂ ਸੰਤ ਨੇ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਦਸਾਂ ਨੌਹਾਂ ਦੀ ਕਿਰਤ ਕਰਿਆ ਕਰੋ ਭਾਈ। ਜਿਹੜੇ ਦਸ ਨੌ ਆ ਨਾ ਆਪਣੇ, ਇਹਨਾਂ ਦੀ ਕਿਰਤ ਕਰੋ ਤੇ ਉਸ ਤੋਂ ਬਾਅਦ ਜਦੋਂ ਕਿਰਤ ਕਰੋਗੇ, ਦਸਵੰਧ ਕੱਢੋਗੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿਣੀ। ਆਪਾਂ ਦਸਵੰਧ ਨਹੀਂ ਕੱਢਦੇ, ਪੈਸਾ ਬੜਾ ਕਮਾਈ ਜਾਂਦੇ ਹਾਂ, ਡਾਕਟਰਾਂ ਨੂੰ ਦੇਈ ਜਾਂਦੇ ਹਾਂ, ਦਸਵੰਧ ਨਹੀਂ ਕੱਢਦੇ। ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਭਾਈ, ਤੇ ਉਹਨਾਂ ਸਾਰੇ ਮਹਾਂਪੁਰਖਾਂ ਨੇ, ਸਾਧੂ ਜਨਾਂ ਨੇ ਸਾਨੂੰ ਬਹੁਤ ਗਿਆਨ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਸਮਝਾ ਰਹੀ ਆ, ਪਰ ਅਸੀਂ ਸਮਝ ਨਹੀਂ ਰਹੇ। ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।